ਸਤਿ ਸ਼੍ਰੀ ਅਕਾਲ ਜੀ, America ਨਿਊਜ਼ ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੇ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਤਾਜ਼ਾ ਹੈਡਲਾਈਨਸ ਤੇ। You visa ਧੋਖਾਧੜੀ ਦਾ ਪਰਦਾਫਾਸ਼, ਭਾਰਤੀ ਮੂਲ ਦਾ ਕਾਰੋਬਾਰੀ ਗ੍ਰਿਫਤਾਰ। America ਨੇ Pakistan ਸਮਰਥਿਤ TRF ਨੂੰ ਐਲਾਨਿਆ ਅੱਤਵਾਦੀ ਸੰਗਠਨ, ਆਖਿਆ ਇਸ ਨੇ ਪਹਿਲਗਾਮ ਹਮਲੇ ਦੀ ਲਈ ਸੀ ਜ਼ਿੰਮੇਵਾਰੀ। America ਲਈ ਖੇਤੀਬਾੜੀ ਬਾਜ਼ਾਰ ਖੋਲ੍ਹਣ ਤੇ ਕਿਸਾਨਾਂ ਨੇ ਕਾਰਵਾਈ ਦੀ ਦਿੱਤੀ ਧਮਕੀ, ਦੱਖਣੀ ਕੋਰੀਆ ਦੇ ਖੇਤੀਬਾੜੀ ਤੇ ਪਸ਼ੂ ਧਨ ਉਦਯੋਗਾਂ ਨੇ ਦਿੱਤੀ ਧਮਕੀ। ਹੁਣ ਖਬਰਾਂ ਵਿਸਥਾਰ ਦੇ ਨਾਲ। America ਦੇ ਵਿੱਚ you visa ਧੋਖਾਧੜੀ ਦਾ ਪਰਦਾਫਾਸ਼ ਹੋਇਆ ਹੈ ਅਤੇ ਇਸ ਹੀ ਮਾਮਲੇ ਦੇ ਵਿੱਚ ਭਾਰਤੀ ਮੂਲ ਦੇ ਇੱਕ ਕਾਰੋਬਾਰੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਭਾਰਤੀ ਮੂਲ ਦੇ ਕਾਰੋਬਾਰੀ ਪਟੇਲ ਦੇ ਉੱਤੇ ਦੋਸ਼ ਲੱਗੇ ਨੇ ਕਿ ਇਸਨੇ America ਦੇ ਕੁਝ ਪੁਲਿਸ ਅਧਿਕਾਰੀਆਂ ਨੂੰ ਵੀ ਰਿਸ਼ਵਤ ਦੇ ਕੇ ਮਾਮਲਾ ਉਰਾ-ਪਰਾਂ ਕਰਨ ਦੀ ਵੀ ਕੋਸ਼ਿਸ਼ ਕੀਤੀ। ਮਾਮਲੇ ਦੇ ਵਿੱਚ ਬਹੁਤ ਸਾਰੀਆਂ ਹੈਰਾਨੀਜਨਕ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ। America 'ਚ ਹੁਣ ਤੱਕ ਕੀਤੇ ਗਏ ਸਭ ਤੋਂ ਵੱਡੇ you visa ਧੋਖਾਧੜੀ ਦਾ ਪਰਦਾਫਾਸ਼ ਹੋਇਆ ਹੈ, ਜਿਸ ਦਾ ਮਾਸਟਰਮਾਈਂਡ ਲੁਈਸੀਆਨਾ ਦਾ ਰਹਿਣ ਵਾਲਾ ਸਟੋਰ ਮਾਲਕ ਚੰਦਰਕਾਂਤ ਪਟੇਲ ਉਰਫ ਲਾਲਾ ਦੱਸਿਆ ਜਾ ਰਿਹਾ ਹੈ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਚੰਦਰਕਾਂਤ ਪਟੇਲ ਨੇ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਮਿਲ ਕੇ ਇਹ ਘੁਟਾਲਾ ਕੀਤਾ ਸੀ ਤੇ ਇਸ ਮਾਮਲੇ 'ਚ ਉਸ ਦੇ ਨਾਲ ਤਿੰਨ ਪੁਲਿਸ ਅਧਿਕਾਰੀਆਂ ਤੇ ਇੱਕ ਮਾਰਸ਼ਲ ਨੂੰ ਦੋਸ਼ੀ ਬਣਾਇਆ ਗਿਆ ਹੈ। ਚੰਦਰਕਾਂਤ ਪਟੇਲ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਹੈ। ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨਸ ਦੇ ਅਨੁਸਾਰ ਦੋਸ਼ੀ ਨੰਬਰ 1 ਚੰਦਰਕਾਂਤ ਪਟੇਲ ਤੇ ਵੀਜ਼ਾ ਧੋਖਾਧੜੀ ਤੇ ਰਿਸ਼ਵਤਖੋਰੀ ਦੀ ਸਾਜ਼ਿਸ਼ ਰਚਣ ਦੇ ਇੱਕ ਇੱਕ ਦੋਸ਼, ਡਾਕ ਧੋਖਾਧੜੀ ਦੇ 24 ਦੋਸ਼ ਅਤੇ ਮਨੀ ਲਾਂਡਰਿੰਗ ਦੇ 8 ਦੋਸ਼ ਲਗਾਏ ਗਏ ਨੇ। ਚੰਦਰਕਾਂਤ ਪਟੇਲ ਦੇ ਨਾਲ ਜਿਨ੍ਹਾਂ ਪੁਲਿਸ ਅਧਿਕਾਰੀਆਂ ਤੇ ਦੋਸ਼ ਲਗਾਏ ਗਏ ਨੇ, ਉਹਨਾਂ 'ਚ ਸਿਟੀ ਆਫ ਓਕਡੇਲ ਪੁਲਿਸ ਮੁਖੀ ਚੈਡ ਡੋਇਲ, ਓਕਡੇਲ ਮਾਰਸ਼ਲ ਦੇ ਦਫ਼ਤਰ marshal Michael ਸਲੇਨੀ, City of Forest Hill police ਮੁਖੀ ਗਲੈਨ ਡਿਕਸਨ ਅਤੇ ਗਲੈਨ ਮੋਰਾ ਸਿਟੀ ਦੇ ਸਾਬਕਾ ਪੁਲਿਸ ਮੁਖੀ ਟੈਵੋ ਉਨੀਸ਼ੀਆ ਸ਼ਾਮਿਲ ਨੇ। ਚੰਦਰਕਾਂਤ ਪਟੇਲ ਨੇ ਇਹ ਘੁਟਾਲਾ 26 ਦਸੰਬਰ 2015 ਨੂੰ ਸ਼ੁਰੂ ਕੀਤਾ ਸੀ। ਉਸ ਦਾ ਰੈਕੇਟ 15 ਜੁਲਾਈ 2025 ਤੱਕ ਜਾਰੀ ਰਿਹਾ। ਇਸ ਦਾ ਮਤਲਬ ਹੈ ਕਿ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਵੀ ਚਲਾਕ ਚੰਦਰਕਾਂਤ ਪਟੇਲ ਪੁਲਿਸ ਨਾਲ ਸਮਝੌਤੇ ਰਾਹੀਂ you visa ਲਈ ਲਗਾਤਾਰ ਜਾਅਲੀ ਡਕੈਤੀਆਂ ਦਾ ਆਯੋਜਨ ਕਰ ਰਿਹਾ ਸੀ। ਲੰਘੇ 10 ਸਾਲਾਂ ਦੇ ਵਿੱਚ ਚੰਦਰਕਾਂਤ ਪਟੇਲ ਤੇ ਸੈਂਕੜੇ ਲੋਕਾਂ ਲਈ ਜਾਅਲੀ ਡਕੈਤੀਆਂ ਕਰਨ ਤੇ ਉਹਨਾਂ ਨੂੰ you visa ਦੇਣ ਦਾ ਸ਼ੱਕ ਸੀ। 10 ਸਾਲ ਪਹਿਲਾਂ ਜਾਅਲੀ ਡਕੈਤੀਆਂ ਦੀ ਕੀਮਤ 10 ਤੋਂ 12 ਹਜ਼ਾਰ ਡਾਲਰ ਹੁੰਦੀ ਸੀ, ਜਦਕਿ ਹੁਣ ਉਹ 25 ਤੋਂ 30 ਹਜ਼ਾਰ ਡਾਲਰ ਵਿੱਚ ਜਾ ਰਹੀਆਂ ਨੇ। ਚੰਦਰਕਾਂਤ ਨੇ ਇਸ ਗੈਰ ਕਾਨੂੰਨੀ ਕਾਰੋਬਾਰ 'ਚ ਬਹੁਤ ਪੈਸਾ ਕਮਾਇਆ ਹੋਣ ਦੀ ਸੰਭਾਵਨਾ ਲਗਾਈ ਗਈ ਹੈ। ਇਹਨਾਂ ਮੁਲਜ਼ਮਾਂ ਵਿਰੁੱਧ ਦੋਸ਼ਾਂ ਵਿੱਚ ਕਿਹਾ ਗਿਆ ਹੈ ਕਿ ਪੰਜਾਂ ਆਦਮੀਆਂ ਨੇ ਕੇਂਦਰੀ ਲੁਈਸੀਆਨਾ ਦੇ ਵੱਖ-ਵੱਖ ਖੇਤਰਾਂ 'ਚ ਡਕੈਤੀਆਂ ਦੀਆਂ ਜਾਅਲੀ ਪੁਲਿਸ ਰਿਪੋਰਟਾਂ ਤਿਆਰ ਕੀਤੀਆਂ। ਹਰੇਕ ਰਿਪੋਰਟ 'ਚ ਕਈ ਪੀੜਤਾਂ ਦੇ ਨਾਮਾਂ ਦਾ ਜ਼ਿਕਰ ਕੀਤਾ ਗਿਆ ਹੈ ਅਤੇ ਇਹਨਾਂ ਰਿਪੋਰਟਾਂ ਦੇ ਆਧਾਰ ਤੇ ਪੀੜਤਾਂ ਨੂੰ you visa ਲਈ ਅਰਜ਼ੀ ਦੇਣ ਵਾਲੇ ਕਾਗਜ਼ਾਂ ਤੇ ਲਿਸਟਡ ਕੀਤਾ ਗਿਆ ਸੀ।
ਜਾਂਚ ਏਜੰਸੀ ਦਾ ਇਹ ਵੀ ਕਹਿਣਾ ਹੈ ਕਿ you visa ਪ੍ਰਾਪਤ ਕਰਨ ਦੇ ਚਾਹਵਾਨ ਲੋਕ ਪਟੇਲ ਨਾਲ ਸਿੱਧੇ ਜਾਂ ਕਿਸੇ ਹੋਰ ਰਾਹੀਂ ਸੰਪਰਕ ਕਰਨ ਅਤੇ ਇੱਕ ਨਿਸ਼ਚਿਤ ਰਕਮ ਦੇ ਬਦਲੇ ਦੋਸ਼ੀ ਡਕੈਤੀ ਦੀ ਪੁਲਿਸ ਰਿਪੋਰਟ ਦਾ ਪ੍ਰਬੰਧਨ ਕਰਨਗੇ। ਚੰਦਰਕਾਂਤ ਪਟੇਲ ਪੁਲਿਸ ਤੋਂ ਆਪਣਾ ਕੰਮ ਕਰਵਾਉਣ ਲਈ ਉਹਨਾਂ ਨਾਲ ਵਿੱਤੀ ਲੈਣ-ਦੇਣ ਕਰਦਾ ਸੀ, ਯਾਨੀ ਕਿ ਰਿਸ਼ਵਤ ਦਿੰਦਾ ਸੀ। ਜਾਂਚ ਦੌਰਾਨ ਸਾਹਮਣੇ ਆਈ ਜਾਣਕਾਰੀ ਅਨੁਸਾਰ ਪੁਲਿਸ ਨੂੰ ਇਸ ਕੰਮ ਲਈ ਪ੍ਰਤੀ ਕੇਸ $5000 ਦਿੱਤੇ ਜਾਂਦੇ ਸਨ। ਜਿਵੇਂ ਪੈਸੇ ਮਿਲਦੇ ਸੀ, ਪੁਲਿਸ ਅਧਿਕਾਰੀ you visa ਲਈ ਲੋੜੀਂਦੇ I-918B farm ਤੇ ਦਸਤਖਤ ਤੇ ਮੋਹਰ ਲਗਾ ਕੇ ਇਸ ਨੂੰ ਸੌਂਪ ਦਿੰਦੇ ਸੀ। ਇਸ ਮਾਮਲੇ 'ਚ ਸ਼ਾਮਿਲ ਸਾਰੇ ਦੋਸ਼ੀ ਆਪਣੇ ਪ੍ਰਾਪਤ ਪੈਸੇ ਨੂੰ ਵੱਖ-ਵੱਖ ਬੈਂਕ ਖਾਤਿਆਂ 'ਚ ਟ੍ਰਾਂਸਫਰ ਕਰਦੇ ਸੀ। ਇਸ ਦੀ ਵਰਤੋਂ ਜਾਇਦਾਦਾਂ ਤੇ ਕਾਰਾਂ ਖਰੀਦਣ ਲਈ ਵੀ ਕੀਤੀ ਜਾਂਦੀ ਸੀ। ਉਹਨਾਂ ਵਿਰੁੱਧ ਲਗਾਏ ਗਏ ਦੋਸ਼ਾਂ 'ਚ ਵੱਧ ਤੋਂ ਵੱਧ 20 ਸਾਲ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ। ਸਜ਼ਾ ਤੋਂ ਇਲਾਵਾ ਉਹਨਾਂ ਨੂੰ 2.5 ਲੱਖ ਡਾਲਰ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਚੰਦਰਕਾਂਤ ਪਟੇਲ ਘੁਟਾਲੇ ਦੇ ਸਾਹਮਣੇ ਆਉਣ ਨਾਲ ਪਿਛਲੇ 10 ਸਾਲਾਂ 'ਚ you visa ਲਈ ਅਰਜ਼ੀ ਦੇਣ ਵਾਲੇ ਸਾਰੇ ਲੋਕਾਂ ਦੀ ਉਸ ਰਾਹੀਂ ਜਾਂਚ ਕੀਤੀ ਜਾ ਸਕਦੀ ਹੈ। ਇਹ ਸਪਸ਼ਟ ਹੈ ਕਿ ਚੰਦਰਕਾਂਤ ਦੀ ਵਿਸ਼ੇਸ਼ ਸੇਵਾ ਤੋਂ ਲਾਭ ਉਠਾਉਣ ਵਾਲੇ ਜ਼ਿਆਦਾਤਰ ਗੁਜਰਾਤੀ ਹੋਣਗੇ, ਜਿਨ੍ਹਾਂ ਨੂੰ ਹੁਣ ਦੇਸ਼ ਨਿਕਾਲਾ ਵੀ ਦਿੱਤਾ ਜਾ ਸਕਦਾ ਹੈ। ਤੇ ਉਧਰ America ਨੇ Pakistan ਦੇ ਸਮਰਥਿਤ TRF group ਨੂੰ ਅੱਤਵਾਦੀ ਸੰਗਠਨ ਐਲਾਨ ਦਿੱਤਾ ਹੈ। America ਦਾ ਕਹਿਣਾ ਹੈ ਕਿ ਇਸਨੇ ਪਹਿਲਗਾਮ ਹਮਲੇ ਦੀ ਜ਼ਿੰਮੇਵਾਰੀ ਲਈ ਸੀ। ਟਰੰਪ ਸਰਕਾਰ ਭਾਰਤ ਦੀ ਸੁਰੱਖਿਆ ਪ੍ਰਤੀ ਗੰਭੀਰ ਹੈ, ਇਹ ਵੀ America ਪ੍ਰਸ਼ਾਸਨ ਦਾ ਕਹਿਣਾ ਹੈ। ਸੋ ਇਸ ਖਬਰ ਤੋਂ ਬਾਅਦ Pakistan ਨੂੰ ਇੱਕ ਵੱਡਾ ਝਟਕਾ ਜ਼ਰੂਰ ਲੱਗਾ ਹੈ। America ਨੇ Pakistan ਸਮਰਥਿਤ ਦ ਰੈਜ਼ਿਸਟੈਂਸ ਫਰੰਟ ਨੂੰ ਵਿਦੇਸ਼ੀ ਅੱਤਵਾਦੀ ਸੰਗਠਨ ਅਤੇ ਵਿਸ਼ੇਸ਼ ਤੌਰ ਤੇ ਮਨੋਨੀਤ ਗਲੋਬਲ ਅੱਤਵਾਦੀ ਦੀ ਸੂਚੀ ਦੇ ਵਿੱਚ ਪਾ ਦਿੱਤਾ ਹੈ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਇੱਕ ਬਿਆਨ ਜਾਰੀ ਕਰਕੇ ਜਾਣਕਾਰੀ ਦਿੱਤੀ। ਮਾਰਕੋ ਰੂਬੀਓ ਨੇ ਇਹ ਬਿਆਨ 'ਚ ਲਿਖਿਆ ਹੈ ਕਿ ਲਸ਼ਕਰ ਤੌਇਬਾ ਦੇ ਇੱਕ ਫਰੰਟ ਅਤੇ ਪ੍ਰੋਕਸੀ TRF ਨੇ 22 ਅਪ੍ਰੈਲ 2025 ਨੂੰ ਭਾਰਤ ਦੇ ਪਹਿਲਗਾਮ 'ਚ ਹੋਏ ਹਮਲੇ ਦੀ ਜ਼ਿੰਮੇਵਾਰੀ ਲਈ ਸੀ, ਜਿਸ 'ਚ 26 ਨਾਗਰਿਕ ਮਾਰੇ ਗਏ ਸਨ। ਇਹ 2008 ਦੇ ਮੁੰਬਈ ਹਮਲਿਆਂ ਤੋਂ ਬਾਅਦ ਭਾਰਤ 'ਚ ਨਾਗਰਿਕਾਂ ਤੇ ਲਸ਼ਕਰ ਦਾ ਸਭ ਤੋਂ ਘਾਤਕ ਹਮਲਾ ਸੀ। TRF ਨੇ ਭਾਰਤੀ ਸੁਰੱਖਿਆ ਬਲਾਂ ਤੇ ਕਈ ਹਮਲਿਆਂ ਦੀ ਜ਼ਿੰਮੇਵਾਰੀ ਲਈ ਹੈ, ਜਿਸ 'ਚ 2024 ਦਾ ਹਮਲਾ ਵੀ ਸ਼ਾਮਿਲ ਹੈ। ਅਮਰੀਕੀ ਸਰਕਾਰ ਦਾ ਇਹ ਫੈਸਲਾ ਰਾਸ਼ਟਰਪਤੀ ਟਰੰਪ ਵੱਲੋਂ ਪਹਿਲਗਾਮ ਹਮਲੇ 'ਚ ਇਨਸਾਫ ਦਿਵਾਉਣ ਦੀ ਕੋਸ਼ਿਸ਼ ਵਾਸਤੇ ਸਾਹਮਣੇ ਆਇਆ ਹੈ। ਇਹ ਕਦਮ ਦਰਸਾਉਂਦਾ ਹੈ ਕਿ ਟਰੰਪ ਸਰਕਾਰ ਦੇਸ਼ ਦੀ ਸੁਰੱਖਿਆ ਪ੍ਰਤੀ ਗੰਭੀਰ ਹੈ ਤੇ ਅੱਤਵਾਦ ਵਿਰੁੱਧ ਮਜ਼ਬੂਤੀ ਨਾਲ ਖੜੀ ਹੈ। TRF ਇੱਕ ਅੱਤਵਾਦੀ ਸੰਗਠਨ ਹੈ ਜੋ ਮੁੱਖ ਤੌਰ ਤੇ ਜੰਮੂ ਅਤੇ ਕਸ਼ਮੀਰ 'ਚ ਸਰਗਰਮ ਹੈ। ਇਹ ਅਕਸਰ ਉਹਨਾਂ ਲੋਕਾਂ ਨੂੰ ਭਰਤੀ ਕਰਦਾ ਹੈ ਜੋ ਆਮ ਨਾਗਰਿਕਾਂ ਵਾਂਗ ਦਿਖਾਈ ਦਿੰਦੇ ਨੇ, ਪਰ ਗੁਪਤ ਰੂਪ ਵਿੱਚ ਅੱਤਵਾਦੀ ਗਤੀਵਿਧੀਆਂ 'ਚ ਸ਼ਾਮਿਲ ਹੁੰਦੇ ਨੇ। ਇਹਨਾਂ ਨੂੰ ਹਾਈਬ੍ਰਿਡ ਅੱਤਵਾਦੀ ਕਿਹਾ ਜਾਂਦਾ ਹੈ। ਭਾਰਤ ਸਰਕਾਰ ਨੇ 5 ਜਨਵਰੀ 2023 ਨੂੰ TRF ਨੂੰ ਇੱਕ ਅੱਤਵਾਦੀ ਸੰਗਠਨ ਘੋਸ਼ਿਤ ਕੀਤਾ ਸੀ। TRF ਤੇ ਅਮਰੀਕੀ ਪਾਬੰਦੀਆਂ ਤੋਂ ਬਾਅਦ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਐਕਸ ਦੇ ਉੱਤੇ ਲਿਖਿਆ ਹੈ ਕਿ ਭਾਰਤ America ਅੱਤਵਾਦ ਵਿਰੋਧੀ ਸਹਿਯੋਗ ਦੀ ਮਜ਼ਬੂਤ ਪੁਸ਼ਟੀ। TRF ਨੂੰ ਵਿਦੇਸ਼ੀ ਅੱਤਵਾਦੀ ਸੰਗਠਨ ਅਤੇ ਵਿਸ਼ੇਸ਼ ਤੌਰ ਤੇ ਮਨੋਨੀਤ ਗਲੋਬਲ ਅੱਤਵਾਦੀ ਘੋਸ਼ਿਤ ਕਰਨ ਲਈ ਵਿਦੇਸ਼ ਮੰਤਰੀ ਮਾਰਕੋ ਰੂਬੀਓ ਦਾ ਧੰਨਵਾਦ। TRF ਨੇ 22 ਅਪ੍ਰੈਲ ਨੂੰ ਪਹਿਲਗਾਮ ਹਮਲੇ ਦੀ ਜ਼ਿੰਮੇਵਾਰੀ ਲਈ ਸੀ। ਅੱਤਵਾਦ ਲਈ ਜ਼ੀਰੋ ਟੋਲਰੈਂਸ। FTO ਸੂਚੀ ਦੇ ਵਿੱਚ ਪਾਉਣ ਦੇ ਦੋ ਵੱਡੇ ਅਰਥ ਇਹ ਕੱਢੇ ਜਾਂਦੇ ਨੇ ਕਿ ਇਹ ਕਾਨੂੰਨੀ ਸਾਧਨ ਹੈ ਜੋ ਅਮਰੀਕੀ ਵਿਦੇਸ਼ ਵਿਭਾਗ ਦੁਆਰਾ ਤਿਆਰ ਕੀਤਾ ਜਾਂਦਾ ਹੈ। ਇਸ ਸੂਚੀ 'ਚ ਉਹ ਅੱਤਵਾਦੀ ਸੰਗਠਨ ਸ਼ਾਮਿਲ ਨੇ ਜਿਨ੍ਹਾਂ ਨੂੰ America ਦੀ ਰਾਸ਼ਟਰੀ ਸੁਰੱਖਿਆ, ਵਿਦੇਸ਼ ਨੀਤੀ ਜਾਂ ਨਾਗਰਿਕਾਂ ਲਈ ਖਤਰਾ ਮੰਨਿਆ ਜਾਂਦਾ ਹੈ। ਜੇਕਰ ਕੋਈ ਸੂਚੀ ਦੇ ਵਿੱਚ ਸ਼ਾਮਿਲ ਕਿਸੇ ਵਿਅਕਤੀ ਜਾਂ ਸੰਸਥਾ ਨੂੰ ਪੈਸੇ, ਹਥਿਆਰ ਜਾਂ ਹੋਰ ਮਦਦ ਦਿੰਦਾ ਹੈ, ਤਾਂ ਇਸ ਨੂੰ ਗੈਰ ਕਾਨੂੰਨੀ ਮੰਨਿਆ ਜਾਂਦਾ ਹੈ। ਉਸ ਵਿਰੁੱਧ ਕਾਨੂੰਨੀ ਕਾਰਵਾਈ ਵੀ ਕੀਤੀ ਜਾਂਦੀ ਹੈ। ਤੇ ਉਧਰ SDGT ਸੂਚੀ ਦੇ ਵਿੱਚ ਨਾਮ ਆਉਣ ਤੋਂ ਬਾਅਦ America ਵਿੱਚ ਉਸ ਸੰਗਠਨ ਜਾਂ ਵਿਅਕਤੀ ਦੀ ਸਾਰੀ ਜਾਇਦਾਦ ਜ਼ਬਤ ਕਰ ਲਈ ਜਾਂਦੀ ਹੈ। ਅਮਰੀਕੀ ਨਾਗਰਿਕਾਂ ਤੇ ਸੰਸਥਾਵਾਂ ਨੂੰ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਦਾ ਲੈਣ-ਦੇਣ ਕਰਨ ਦੀ ਇਜਾਜ਼ਤ ਨਹੀਂ ਹੈ। ਸੂਚੀ 'ਚ ਸ਼ਾਮਲ ਹੋਣ ਤੇ ਸੰਗਠਨ ਦੀ ਦੁਨੀਆ ਭਰ ਦੇ ਬੈਂਕਾਂ ਅਤੇ ਵਿੱਤੀ ਸੰਸਥਾਵਾਂ ਤੱਕ ਪਹੁੰਚ ਲਿਮਟਿਡ ਹੋ ਜਾਂਦੀ ਹੈ। ਇਸ ਲਈ ਪੈਸਾ ਇਕੱਠਾ ਕਰਨਾ, ਲੈਣ-ਦੇਣ ਕਰਨਾ ਜਾਂ ਅੱਤਵਾਦੀ ਗਤੀਵਿਧੀਆਂ ਨੂੰ ਫੰਡ ਦੇਣਾ ਔਖਾ ਹੋ ਜਾਂਦਾ ਹੈ। ਇਸ ਨਾਲ ਦੂਜੇ ਦੇਸ਼ ਵੀ ਸੁਚੇਤ ਹੋ ਜਾਂਦੇ ਨੇ ਤੇ ਉਹ ਉਸ ਸੰਗਠਨ ਵਿਰੁੱਧ ਕਾਰਵਾਈ ਕਰਨਾ ਵੀ ਸ਼ੁਰੂ ਕਰ ਦਿੰਦੇ ਨੇ। ਕਾਬਿਲੇ ਗੌਰ ਹੈ ਕਿ TRF ਨੇ ਪਹਿਲਗਾਮ ਹਮਲੇ ਦੀ ਜ਼ਿੰਮੇਵਾਰੀ ਲਈ ਤੇ ਫਿਰ 4 ਹੀ ਦਿਨ ਬਾਅਦ ਇਸ ਜ਼ਿੰਮੇਵਾਰੀ ਤੋਂ ਇਨਕਾਰ ਕਰ ਦਿੱਤਾ। ਤੇ ਉਧਰ America ਦੇ ਲਈ ਖੇਤੀਬਾੜੀ ਬਾਜ਼ਾਰ ਖੋਲ੍ਹਣ ਦੇ ਉੱਤੇ ਕਿਸਾਨਾਂ ਨੇ ਕਾਰਵਾਈ ਕਰਨ ਦੀ ਧਮਕੀ ਦਿੱਤੀ ਹੈ। ਦੱਖਣੀ ਕੋਰੀਆ ਦੇ ਖੇਤੀਬਾੜੀ ਤੇ ਪਸ਼ੂ ਧਨ ਉਦਯੋਗਾਂ ਦੇ ਵੱਲੋਂ ਇਹ ਧਮਕੀ ਦਿੱਤੀ ਗਈ ਹੈ। ਉਹਨਾਂ ਨੇ ਆਖਿਆ ਹੈ ਕਿ ਆਪਣੇ ਹੱਕਾਂ ਦੀ ਰੱਖਿਆ ਦੇ ਵਾਸਤੇ ਜਿਹੜਾ ਵੀ ਲੋੜੀਂਦਾ ਕਦਮ ਹੋਊਗਾ, ਜ਼ਰੂਰ ਚੁੱਕਣਗੇ। ਮਾਮਲਾ ਟੈਰਿਫਸ ਦੇ ਨਾਲ ਜੁੜਿਆ ਹੋਇਆ ਹੈ। ਸਥਾਨਕ ਕਿਸਾਨ ਸਮੂਹਾਂ ਨੇ ਸਰਕਾਰ ਵਿਰੁੱਧ ਕਾਰਵਾਈ ਕਰਨ ਦੀ ਧਮਕੀ ਦਿੱਤੀ ਹੈ। ਕਿਸਾਨ ਸਮੂਹਾਂ ਨੇ America ਨਾਲ ਚੱਲ ਰਹੀ ਟੈਰਿਫ ਗੱਲਬਾਤ ਦੌਰਾਨ ਦੱਖਣੀ ਕੋਰੀਆ ਦੇ ਖੇਤੀਬਾੜੀ ਅਤੇ ਪਸ਼ੂਧਨ ਉਦਯੋਗਾਂ ਦੀ ਰੱਖਿਆ ਲਈ ਆਵਾਜ਼ ਬੁਲੰਦ ਕਰ ਲਈ ਹੈ। ਧਮਕੀ ਦਿੱਤੀ ਹੈ ਕਿ ਜੇਕਰ ਸਿਓਲ ਸਰਕਾਰ ਦੇਸ਼ ਦੇ ਖੇਤੀਬਾੜੀ ਪਸ਼ੂਧਨ ਬਾਜ਼ਾਰ ਨੂੰ ਸੌਦੇਬਾਜ਼ੀ ਦੇ ਤੌਰ ਤੇ ਹੋਰ ਖੋਲ੍ਹਣ ਲਈ ਸਹਿਮਤ ਹੁੰਦੀ ਹੈ, ਤਾਂ ਉਹ ਸਮੂਹਿਕ ਕਾਰਵਾਈ ਕਰਨਗੇ। ਯੋਨਹਾਪ ਨਿਊਜ਼ ਏਜੰਸੀ ਦੀ ਰਿਪੋਰਟ ਅਨੁਸਾਰ ਕੋਰੀਆਈ ਖੇਤੀਬਾੜੀ ਅਤੇ ਪਸ਼ੂਧਨ ਐਸੋਸੀਏਸ਼ਨਸ ਦੇ ਸੰਘ ਸਣੇ ਚਾਰ ਕਿਸਾਨ ਸਮਰਥਕ ਸਮੂਹਾਂ ਨੇ ਕੇਂਦਰੀ ਸਿਓਲ ਵਿੱਚ ਰਾਸ਼ਟਰੀ ਦਫ਼ਤਰ ਦੇ ਸਾਹਮਣੇ ਇੱਕ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਤੇ ਸਰਕਾਰ ਨੂੰ America ਨਾਲ ਵਪਾਰ ਸਮਝੌਤਾ ਕਰਨ ਦੀ ਕੋਸ਼ਿਸ਼ ਵਿੱਚ ਕੋਰੀਆਈ ਖੇਤੀਬਾੜੀ ਤੇ ਪਸ਼ੂਧਨ ਖੇਤਰਾਂ ਦੀ ਕੁਰਬਾਨੀ ਨਾ ਦੇਣ ਦੀ ਅਪੀਲ ਕੀਤੀ। ਗਰੁੱਪਸ ਨੇ ਇੱਕ ਸਾਂਝੇ ਬਿਆਨ 'ਚ ਕਿਹਾ ਕਿ ਜੇਕਰ ਸਰਕਾਰ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਖੇਤੀਬਾੜੀ ਅਤੇ ਪਸ਼ੂਧਨ ਉਤਪਾਦਾਂ ਤੇ ਟੈਰਿਫ ਅਤੇ ਗੈਰ ਟੈਰਿਫ ਵਪਾਰ ਰੁਕਾਵਟਾਂ ਨੂੰ ਹਟਾ ਦਿੰਦੀ ਹੈ, ਤਾਂ ਉਹ ਚੁੱਪ ਨਹੀਂ ਬੈਠਣਗੇ। ਸਮੂਹ ਮੁਤਾਬਿਕ ਜੇਕਰ ਅਜਿਹਾ ਫੈਸਲਾ ਲਿਆ ਜਾਂਦਾ ਹੈ, ਤਾਂ ਉਹ ਕੋਰੀਆ ਦੀ ਖੇਤੀਬਾੜੀ ਦੀ ਸਥਿਰਤਾ ਨੂੰ ਯਕੀਨੀ ਬਣਾਉਣ ਤੇ 50 ਮਿਲੀਅਨ ਕੋਰੀਆਈ ਨਾਗਰਿਕਾਂ ਦੀ ਸਿਹਤ ਦੇ ਅਧਿਕਾਰ ਦੀ ਰੱਖਿਆ ਲਈ ਵੱਡੇ ਪੱਧਰ ਤੇ ਸਮੂਹਿਕ ਕਾਰਵਾਈ ਸ਼ੁਰੂ ਕਰਨਗੇ। ਜ਼ਿਕਰਯੋਗ ਹੈ ਕਿ ਸਿਓਲ ਅਤੇ ਵਾਸ਼ਿੰਗਟਨ ਵਿਚਾਲੇ ਚੱਲ ਰਹੀ ਟੈਰਿਫ ਗੱਲਬਾਤ 'ਚ ਖੇਤੀਬਾੜੀ ਅਤੇ ਪਸ਼ੂਧਨ ਉਦਯੋਗ ਕੁਝ ਸਭ ਤੋਂ ਸੰਵੇਦਨਸ਼ੀਲ ਮੁੱਦਿਆਂ ਵਜੋਂ ਉੱਭਰ ਰਹੇ ਨੇ। ਕਿਸਾਨ ਸਮੂਹਾਂ ਨੇ ਕਿਹਾ ਕਿ ਖੇਤੀਬਾੜੀ ਅਤੇ ਪਸ਼ੂਧਨ ਬਾਜ਼ਾਰਾਂ ਨੂੰ ਸੌਦੇਬਾਜ਼ੀ ਚਿੱਪ ਦੇ ਵਜੋਂ ਵਰਤਣਾ ਪ੍ਰਭਾਵਸ਼ਾਲੀ ਢੰਗ ਨਾਲ ਸਥਾਨਕ ਉਦਯੋਗਾਂ ਨੂੰ ਨੁਕਸਾਨ ਪਹੁੰਚਾਉਣਾ ਹੈ। ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। You visa ਧੋਖਾਧੜੀ ਦਾ ਪਰਦਾਫਾਸ਼, ਭਾਰਤੀ ਮੂਲ ਦਾ ਕਾਰੋਬਾਰੀ ਗ੍ਰਿਫਤਾਰ। America ਨੇ Pakistan ਸਮਰਥਿਤ TRF ਨੂੰ ਐਲਾਨਿਆ ਅੱਤਵਾਦੀ ਸੰਗਠਨ, ਆਖਿਆ ਇਸ ਨੇ ਪਹਿਲਗਾਮ ਹਮਲੇ ਦੀ ਲਈ ਸੀ ਜ਼ਿੰਮੇਵਾਰੀ।
America ਲਈ ਖੇਤੀਬਾੜੀ ਬਾਜ਼ਾਰ ਖੋਲ੍ਹਣ ਤੇ ਕਿਸਾਨਾਂ ਨੇ ਕਾਰਵਾਈ ਦੀ ਦਿੱਤੀ ਧਮਕੀ। ਦੱਖਣੀ ਕੋਰੀਆ ਦੇ ਖੇਤੀਬਾੜੀ ਤੇ ਪਸ਼ੂ ਧਨ ਉਦਯੋਗਾਂ ਨੇ ਦਿੱਤੀ ਧਮਕੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।